ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ MLA Amritsar Dr JASBIR SINGH SANDHU। ਮੈਂ ਦੇਸ਼ ਵਿੱਚ ਵਸਦੇ ਸਾਰੀਆਂ ਸੰਗਤਾਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਤੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਸਾਡਾ ਦੇਸ਼ ਇੱਦਾਂ ਹੀ ਤਰੱਕੀਆਂ ਕਰਦਾ ਰਹੇ। ਸਾਡੇ ਤਿਉਹਾਰ, ਸਾਡੀਆਂ ਈਦਾਂ, ਸਾਡੀਆਂ ਬਕਰੀਦਾਂ, ਸਾਡੀਆਂ ਰਾਮਨੌਮੀਆਂ, ਸਾਡੀਆਂ ਜਨਮ ਅਸ਼ਟਮੀਆਂ ਇੱਦਾਂ ਹੀ ਸਾਂਝੀਆਂ ਅਤੇ ਆਪਸੀ ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੀਆਂ ਦੁਨੀਆ ਦੇ ਵਿੱਚ ਇੱਦਾਂ ਹੀ ਸਾਡਾ ਪੰਜਾਬ ਹੋਰ ਪ੍ਰਫੁੱਲਤ, ਹੋਰ ਵਧੀਆ ਤਰੱਕੀਆਂ ਦੇ ਨਾਲ ਮਾਣੇ। ਸੋ ਮੈਂ ਦੁਬਾਰਾ ਤੋਂ ਆਪ ਸਭ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਹੁਤ ਬਹੁਤ ਧੰਨਵਾਦ।
ਸਰ, ਜਿਹੜੀ ਆਤਿਸ਼ਬਾਜ਼ੀ ਅੱਜ ਕੱਲ੍ਹ ਦੇਖ ਰਹੇ ਹੋ ਤੁਸੀਂ, ਫਿਰ ਵੀ ਉਹਦਾ ਕੋਈ ਗ੍ਰੀਨ ਗ੍ਰੀਨ ਦੀਵਾਲੀ ਦਾ ਕੋਈ ਮੈਸੇਜ ਦੇਣਾ ਚਾਹੋਗੇ?
ਵੇਖੋ ਜੀ, ਪੰਜਾਬ ਸਰਕਾਰ ਵੱਲੋਂ ਵੀ ਮੈਂ ਇਹ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਪ੍ਰਦੂਸ਼ਣ ਵਾਲੇ ਪਟਾਕਿਆਂ ਨੂੰ ਛੱਡ ਕੇ ਗਰੀਨ ਪਟਾਕੇ ਚਲਾਏ ਜਾਣ, ਤਾਂ ਜੋ ਜਿੱਥੇ ਜਿੱਥੇ ਹਵਾ ਦੀ ਕੁਆਲਿਟੀ ਖਰਾਬ ਆ ਉੱਥੋਂ ਵੀ ਇਹਦਾ ਸੁਧਾਰ ਕੀਤਾ ਜਾਵੇ। ਸੋ ਇਹਦੇ ਨਾਲ ਕਿੰਨੀਆਂ ਬਿਮਾਰੀਆਂ, ਸਾਹ ਦੀਆਂ ਬਿਮਾਰੀਆਂ ਜਾਂ ਹੋਰ ਅਨੇਕਾਂ ਬਿਮਾਰੀਆਂ ਜਿਹੜੀਆਂ ਫੈਲਦੀਆਂ, ਉਹਨਾਂ ਤੋਂ ਬਚਣ ਵਾਸਤੇ ਸਾਨੂੰ ਗਰੀਨ ਪਟਾਕਿਆਂ ਦੀ ਵਰਤੋਂ ਕਰਨੀ ਚਾਹੀਦੀ ਹੈ। ਸੋ ਆਪਣੇ ਆਲੇ ਦੁਆਲੇ ਅਤੇ ਚੌਗਿਰਦੇ ਨੂੰ ਬਚਾਉਣ ਵਾਸਤੇ ਗਰੀਨ ਪਟਾਕਿਆਂ ਦੀ ਵਰਤੋਂ ਕਰੀਏ ਅਤੇ ਦੀਵੇ ਜਲਾ ਕੇ, ਘਿਓ ਦੇ ਦੀਵੇ ਜਲਾ ਕੇ ਆਪਣਾ ਜਿਹੜੀ ਖੁਸ਼ੀ ਦਾ ਇਜ਼ਹਾਰ ਕਰੀਏ, ਤਾਂ ਜੋ ਅਸੀਂ ਆਪਣਾ ਇਸ ਪਵਿੱਤਰ ਸੱਭਿਆਚਾਰਕ ਜਿਹੜੇ ਸਾਡਾ ਅਮੀਰ ਵਿਰਸਾ ਹੈ ਉਹਨੂੰ ਅਸੀਂ ਇੱਦਾਂ ਹੀ ਸੁਰਜੀਤ ਰੱਖੀਏ। ਸੋ ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।